ਮਜ਼ਦੂਰ, ਵਪਾਰੀ ਸਾਰਿਆਂ ਦੀ ਗੱਲ ਉਠਾਉਂਦੇ ਰਵਾਂਗੇ। ਜਿੰਨੇ ਜੋਗੇ ਹੈਗੇ ਆ, ਕਾਂਗਰਸ ਪਾਰਟੀ ਜਿੰਨੇ ਜੋਗੀ ਹੈ, ਉਹ ਅੰਦੋਲਨ ਅਸੀਂ ਕਰਦੇ ਰਵਾਂਗੇ। ਕਾਂਗਰਸ ਪਾਰਟੀ ਦਾ ਸ਼ਿਸ਼ਟ ਮੰਡਲ ਇਹੀ ਕਹਿਣ ਆਇਆ ਸੀ ਵੀ ਸਾਨੂੰ ਤੁਸੀਂ ਜਿਹੜੇ 3, 3.5 ਸਾਲ ਹੋ ਗਏ, ਤੁਹਾਨੂੰ 1 ਰੁਪਈਆ ਸ਼ਹਿਰ ਦਾ ਨਹੀਂ ਦਿੱਤਾ, ਸਗੋਂ ਜਿਹੜੇ ਕਾਂਗਰਸ ਪਾਰਟੀ ਵੱਲੋਂ ਕੰਮ ਚਲਾਏ ਹੋਏ ਸੀ, ਉਹ ਸਾਰੇ ਬੰਦ ਕਰਤੇ ਤੁਸੀਂ। ਅਸੀਂ ਮੁੱਖ ਮੰਤਰੀ ਸਾਹਿਬ ਕੋਲੋਂ, ਸਾਡੇ ਵੀ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸੀਐਮ ਸਾਹਿਬ, ਕੋਈ ਇੱਕ ਆਮ ਆਦਮੀ ਪਾਰਟੀ ਦੇ ਨਹੀਂ, ਸਾਡੇ ਕਾਂਗਰਸ ਵਾਲਿਆਂ ਦੇ ਵੀ ਸੀਐਮ ਹੈ। ਅਸੀਂ ਉਹਨਾਂ ਨੂੰ ਮਿਲ ਕੇ ਇਹੀ ਦੱਸਣਾ ਚਾਹੁੰਦੇ ਸੀ, ਸਾਨੂੰ ਵੀ ਦਿਓ। ਨਹੀਂ, ਪੀਣ ਵਾਲਾ ਪਾਣੀ ਗੰਦਾ ਆ ਰਿਹਾ ਅਬੋਹਰ 'ਚ, ਕੋਈ ਸੁਣਨ ਵਾਲਾ ਹੈ ਨਹੀਂ। ਵਿਧਾਇਕ ਮਹੋਦय ਵੀ ਨਹੀਂ ਬੋਲ ਰਹੇ, ਮੇਅਰ ਸਾਹਿਬ ਨਹੀਂ ਬੋਲ ਰਹੇ, ਨਾਰੰਗ ਸਾਹਿਬ ਜਿਹੜੇ ਹਲਕਾ ਇੰਚਾਰਜ ਉਹ ਵੀ ਨਹੀਂ ਬੋਲ ਰਹੇ, ਤੇ ਕੌਣ ਬੋਲੂਗਾ? ਕਾਂਗਰਸ ਪਾਰਟੀ ਵੀ, ਕਾਂਗਰਸ ਪਾਰਟੀ ਆਵਾਜ਼ ਉਠਾਉਂਦੀ ਰਹੂਗੀ ਲੋਕਾਂ ਦੀ, ਕਾਂਗਰਸ ਪਾਰਟੀ ਹੀ ਗੱਲ ਕਰੂਗੀ। ਤੇ ਆਉਣ ਵਾਲੇ ਦਿਨਾਂ 'ਚ ਲੋਕਾਂ ਦੇ ਨਾਲ ਹਰੇਕ ਮੁੱਦੇ 'ਚ ਅਸੀਂ, ਜੇ ਕਹਿੰਦੇ ਨਾ ਰਾਜਨੀਤੀ ਕਰਦੇ ਹੋ, ਤਾਂ ਜੇ ਤੁਹਾਨੂੰ ਰਾਜਨੀਤੀ ਲੱਗਦੀ ਹੈ ਗੰਦਾ ਪਾਣੀ ਕਢਾਣਾ, ਜੇ ਕਿਸੇ ਦੀ ਚੋਰੀ, ਛੀਨਾ ਝਪਟੀ, ਡਕੈਤੀਆਂ ਹੋ ਰਹੀਆਂ, ਮਰਡਰ ਹੋ ਰਹੇ ਹੈ, ਉਹਨਾਂ ਦੇ ਖਿਲਾਫ ਆਵਾਜ਼ ਉਠਾਣੀ, ਵਿਕਾਸ ਵਾਸਤੇ ਪੈਸੇ ਮੰਗਣੇ, ਜੇ ਤੁਸੀਂ ਕਹਿੰਦੇ ਹੋ ਰਾਜਨੀਤੀ ਕਰਦੇ ਆ, ਤਾਂ ਰਾਜਨੀਤੀ ਕਾਂਗਰਸ ਪਾਰਟੀ ਆਏ ਦਿਨ ਕਰੂਗੀ ਤੇ ਤਕੜੇ ਹੋ ਕੇ ਕਰੂਗੀ। ਸੰਘਰਸ਼ ਵਧਾਵਾਂਗੇ, ਘਟਾਵਾਂਗੇ ਨਹੀਂ। ਹਰੇਕ ਭਰਾ ਦੀ, ਜਿਹੜਾ ਵਪਾਰੀਆਂ 'ਚ ਵਪਾਰੀ ਹੈ, ਹਰੇਕ ਵਪਾਰੀ ਦੀ, ਮਜ਼ਦੂਰ ਦੀ, ਕਿਸਾਨ ਦੀ, ਹਰੇਕ ਦੀ ਗੱਲ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਨਹੀਂ, ਅੱਜ
ਜੇ ਸਾਨੂੰ ਮਰਨਾ ਪਊਗਾ ਤਾਂ ਮਰਾਂਗੇ, ਅਸੀਂ ਸੰਘਰਸ਼ ਕਰਾਂਗੇ।
ਭਾਜੀ ਜੀ, ਕੋਈ ਨਗਰ ਨਿਗਮ ਦੇ ਕੋਈ ਜਿੱਥੇ ਮੇਅਰ ਸਾਹਿਬ ਜਾਂ ਜਿਹੜੇ ਅਬੋਹਰ ਦੇ ਵਿਧਾਇਕ ਇੱਥੇ ਪਹੁੰਚੇ?
ਕੋਈ ਨਹੀਂ ਆਇਆ ਜੀ, ਨਾ ਰੋ ਰੋ ਕੇ ਲੋਕ ਮਰ ਗਏ, ਇਹਨਾਂ ਨੂੰ ਕੋਈ ਨਹੀਂ ਸੁਣਨ ਆਇਆ। ਸਿਰਫ ਨੌਕਰੀ ਲੈਣ ਵਾਲੇ, ਜਿਹੜੇ ਸਰਕਾਰ ਦੀ ਇਹਨਾਂ ਨੂੰ ਮਿਲਦੀਆਂ ਸਹੂਲਤਾਂ, ਉਹ ਸਹੂਲਤਾਂ ਲੈਣ ਵਾਲੇ ਹੈ, ਹੋਰ ਕੋਈ ਨਹੀਂ। ਮੈਂ ਤਾਂ ਰੋਜ਼ ਆਏ ਦਿਨ ਇਹਨਾਂ ਨੂੰ ਕਹਿਣਾ ਵੀ ਤੁਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਹੋ, ਜੇ ਵਿਧਾਇਕ ਬਣੇ ਤਾਂ ਵੀ ਲੋਕਾਂ ਦੇ ਵੋਟ ਤੁਹਾਨੂੰ ਚੰਗੇ ਲੱਗਦੇ ਹੈ, ਜੇ ਨਿਗਮ ਮੇਅਰ ਬਣੇ ਹੈ ਤਾਂ ਵੀ ਲੋਕਾਂ ਦੇ ਵੋਟਾਂ ਤੋਂ ਬਣੇ ਹੋ ਤੁਸੀਂ, ਤੁਹਾਨੂੰ ਵੋਟ ਲੋਕਾਂ ਦੇ ਚੰਗੇ ਲੱਗਦੇ, ਕੰਮ ਚੰਗਾ ਨਹੀਂ ਲੱਗਦਾ। ਲੋਕ ਰੋ ਰਹੇ, ਆਂਸੂ ਰੋ ਰਹੇ, ਕੋਈ ਬਾਤ ਪੁੱਛਣ ਵਾਲਾ ਨਹੀਂ। ਸੋਚਣਾ ਚਾਹੀਦਾ ਇਹਨਾਂ ਤੇ ਨੈਤਿਕਤਾ ਹੈ। ਮੈਂ ਰੋਜ਼ ਕਹਿਣਾ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਹਿਣਾ, ਮੈਂ ਅੱਜ ਸੀਐਮ ਸਾਹਿਬ ਨੂੰ ਇਹ ਗੱਲ ਦੱਸਣੀ ਸੀ ਵੀ ਆਏ ਦਿਨ ਚੋਰੀ, ਡਕੈਤੀ, ਕਾਰ, ਤੁਸੀਂ ਕਾਰ ਛੱਡੋਗੇ, ਕਾਰ ਹੈ ਨਹੀਂ, ਮੋਟਰਸਾਈਕਲ ਛੱਡੋਗੇ, ਮੋਟਰਸਾਈਕਲ ਹੈ ਨਹੀਂ। ਘਰ ਦੇ ਜੇ ਤਾਲਾ ਰਾਤ ਨੂੰ 1-1, 2-2 ਵਜੇ ਸਾਰਾ ਸਮਾਨ, ਸੋਨਾ ਅਗਲੇ ਦਾ। ਪਰਸੋਂ 4-5 ਦਿਨ ਪਹਿਲਾਂ ਇੱਕ ਵਾਰਦਾਤ, ਆਏ ਦਿਨ ਵਾਰਦਾਤ ਹੋਈ ਹੈ, ਉਹ ਸਰੇਆਮ ਲੈ ਕੇ ਜਿਹੜੇ ਵਿਚਾਰੇ ਕੋਈ ਕਿਸੇ ਗਰੀਬ ਨੇ ਸੋਨਾ ਬਣਾਇਆ ਆਪ ਦੀ ਬੇਟੀ ਦੇ ਵਿਆਹ ਵਾਸਤੇ, ਸਾਰਾ ਸੋਨਾ, ਸਮਾਨ, ਪੈਸਾ ਸਾਰਾ ਕੱਢ ਕੇ ਲੈ ਗਏ। ਕੋਈ ਗੱਲਬਾਤ ਨਹੀਂ, ਕੋਈ ਚੋਰ ਅੱਜ ਤੱਕ ਤੁਸੀਂ ਮੇਰੇ ਪੱਤਰਕਾਰ ਭਰਾ ਹੋ, ਤੁਸੀਂ ਦੱਸੋ ਇੱਕ ਚੋਰੀ ਫੜੀ ਹੈ ਇਹਨਾਂ ਨੇ, ਇੱਕ ਚੋਰ ਫੜਿਆ? ਨਹੀਂ ਫੜਿਆ। ਮੈਂ ਉਹ ਅੱਜ ਸੀਐਮ ਸਾਹਿਬ ਨੂੰ ਕਹਿਣਾ ਸੀ, ਪਰ ਸਾਨੂੰ ਮਿਲਣ ਨਹੀਂ ਦਿੱਤਾ, ਅਫਸੋਸ ਹੈ। ਪਰ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜਦੀ ਰਹੂਗੀ। ਜਦੋਂ ਕਾਂਗਰਸ ਦੀ ਗਵਰਨਮੈਂਟ ਆਊਗੀ, ਸਾਰੇ ਰੁਕੇ ਕੰਮ ਕਰਾਵਾਂਗੇ ਤੇ ਹਰੇਕ ਲੋਕਾਂ ਨੂੰ, ਹਰੇਕ ਲੋਕਾਂ ਦੇ ਜਿਹੜਾ ਦੁੱਖ ਸੁੱਖ ਹੈ, ਉਹਦੇ ਵਿੱਚ ਖੜਾਂਗੇ।
ਠੀਕ ਹੈ, ਠੀਕ ਹੈ।
ਸਾਡੇ ਅਬੋਹਰ ਨਾਲ ਤਾਂ ਇਹ ਹੋ ਰਹੀ ਹੈ ਵੀ ਰੋਮ ਡੁੱਬ ਰਿਹਾ ਤੇ ਨੀਰੋ ਬੰਸਰੀ ਵਜਾ ਰਿਹਾ। ਮੇਅਰ ਸਾਹਿਬ ਨੂੰ ਜਾਂ ਸਾਡੇ ਇੱਥੇ ਵਿਧਾਇਕ ਜੀ ਨੂੰ ਅਬੋਹਰ ਦਾ ਕੋਈ ਫਿਕਰ ਨਹੀਂ। ਪਾਣੀ ਲੋਕਾਂ ਦੇ ਘਰਾਂ 'ਚ, ਬਾਬਾ ਦੀਪ ਸਿੰਘ ਨਗਰ ਦਾ ਇਹ ਹਾਲ ਹੈ ਵੀ ਹਜੇ ਤੱਕ ਉੱਥੇ ਤਕਰੀਬਨ 4 ਮਹੀਨਿਆਂ ਤੋਂ ਲੋਕਾਂ ਦੇ ਘਰਾਂ 'ਚੋਂ ਪਾਣੀ ਨਹੀਂ ਨਿਕਲਿਆ। ਅਸੀਂ ਮੁੱਖ ਮੰਤਰੀ ਜੋ ਹੁੰਦਾ, ਉਹ ਸੂਬੇ ਦਾ ਮੁੱਖ ਮੰਤਰੀ ਹੁੰਦਾ, ਕਿਸੇ ਪਾਰਟੀ ਦਾ, ਕਿਸੇ ਦਾ ਨਹੀਂ ਹੁੰਦਾ। ਔਰ ਸਾਡਾ ਸੰਵਿਧਾਨਿਕ ਅਧਿਕਾਰ ਸੀ ਉਹਨਾਂ ਨੂੰ ਮਿਲਣ ਦਾ, ਪ੍ਰਸ਼ਾਸਨ ਨੇ ਸਾਨੂੰ ਮਿਲਣ ਨਹੀਂ ਦਿੱਤਾ। ਚਲੋ, ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਉਹਨਾਂ ਨੇ ਫਿਰ ਵੀ ਸਾਡੀ ਕਿਵੇਂ ਤਿਵੇਂ ਅਸੀਂ ਗੱਡੀ ਦੇ ਮਗਰ ਭੱਜ ਕੇ ਆਪਣਾ ਮੈਮੋਰੈਂਡਮ ਉਹਨਾਂ ਨੂੰ ਦਿੱਤਾ। ਸਾਡੇ ਜਿੰਨੇ ਵੀ ਕਾਂਗਰਸੀ ਭਰਾ ਇੱਥੇ ਆਏ ਆ, ਜਿਹੜੇ ਪੂਰੇ ਸਵੇਰ ਤੋਂ ਲੈ ਕੇ ਮੁੱਖ ਮੰਤਰੀ ਦੀ ਵੇਟ ਲਈ ਅਸੀਂ ਮੈਮੋਰੈਂਡਮ ਦੇਣਾ, ਉਹਨਾਂ ਨੂੰ ਮਿਲਣਾ, ਉਹਨਾਂ ਦਾ ਧੰਨਵਾਦ ਹੈ। ਤੇ ਸਾਡੀ ਉਮੀਦ ਹੈ ਕਿ ਮੁੱਖ ਮੰਤਰੀ ਉਸ ਲੈਟਰ ਨੂੰ ਪੜ੍ਹ ਕੇ ਉਹਦੇ ਤੇ ਜੋ ਗੱਲਾਂ ਰੱਖੀਆਂ, ਉਹ ਮੌਕੇ ਦੇ ਅਫਸਰਾਂ ਨੂੰ ਹਦਾਇਤਾਂ ਵੀ ਦੇਣਗੇ ਤੇ ਕੋਈ ਅਬੋਹਰ ਦੇ ਵਿਕਾਸ ਦੀ ਵੀ ਗੱਲ ਕਰਨਗੇ। ਧੰਨਵਾਦ ਜੀ।